Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਹੋਏਗੀ P S I E C ਦੇ Philips ਪਲਾਟ ਸਕੈਂਡਲ ਦੀ। ਗੱਲ ਹੋਏਗੀ ਸੁਪਰੀਮ ਕੋਰਟ ਦੇ ਇੱਕ ਆਦੇਸ਼ ਬਾਰੇ ਜਿਸ ਦੇ ਵਿੱਚ ਕੁਝ ਵਿਵਾਦ ਖੜਾ ਹੋ ਗਿਆ। ਗੱਲ ਹੋਏਗੀ ਗੁਲਮੋਹਰ ਟਾਊਨਸ਼ਿਪ ਕੰਪਨੀ ਦੇ ਭਗੌੜੇ ਹੋਏ ਤੇ P S I C ਦੇ ਕੁਝ ਭਗੌੜੇ ਹੋਏ ਅਫਸਰਾਂ ਬਾਰੇ, ਜਿਨ੍ਹਾਂ ਨੂੰ ਕਿ ਅੰਤਰਿਮ ਜ਼ਮਾਨਤਾਂ ਮਿਲ ਚੁੱਕੀਆਂ ਨੇ। ਦੱਸਾਂਗੇ ਕਿ ਮਾਮਲੇ ਤੇ ਹੁਣ ਸ਼ੱਕ ਖੜਾ ਹੋਣ ਤੋਂ ਬਾਅਦ Chief Justice of India D Y Chandrachud ਕੀ ਕਰਨ ਜਾ ਰਹੇ ਨੇ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। Parminder Singh P S I E C ਦਾ ਅਧਿਕਾਰੀ ਜੇਲ੍ਹ 'ਚ ਬੰਦ ਹੁੰਦਾ। ਉਹ ਇੱਕ ਦਰਖਾਸਤ ਹਾਈ ਕੋਰਟ ਦੇ ਵਿੱਚ ਜ਼ਮਾਨਤ ਲਈ ਪਾਉਂਦਾ, ਰੱਦ ਹੋ ਜਾਂਦੀ ਹੈ। ਉਹ ਸੁਪਰੀਮ ਕੋਰਟ ਚਲੇ ਜਾਂਦਾ ਹੈ। ਉਸ ਦੀ ਪਟੀਸ਼ਨ ਜਸਟਿਸ ਮੁਰਾਰੀ, ਕ੍ਰਿਸ਼ਨ ਮੁਰਾਰੀ ਅਤੇ ਜਸਟਿਸ ਸੀ ਟੀ ਰਵੀ ਵਾਲੇ ਡਿਵੀਜ਼ਨ ਬੈਂਚ ਦੇ ਅੱਗੇ ਲੱਗਦੀ ਹੈ। ਇਹ ਜੱਜ ਸਾਹਿਬਾਨ ਬਿਨਾਂ ਪੰਜਾਬ ਸਰਕਾਰ ਨੂੰ ਸੁਣੇ, ਬਿਨਾਂ ਵਿਜੀਲੈਂਸ ਬਿਊਰੋ ਨੂੰ ਸੁਣੇ ਇੱਕ ਆਦੇਸ਼ ਪਰ ਪਾਸ ਕਰਦੇ ਨੇ। ਇਸ ਆਦੇਸ਼ ਤੇ ਹੁਣ ਵਿਵਾਦ ਖੜਾ ਹੋ ਗਿਆ। ਇਸ ਆਦੇਸ਼ ਤੋਂ ਪ੍ਰਭਾਵਿਤ ਹੋ ਕੇ, ਐਡਵਰਸਲੀ ਇਫੈਕਟ ਹੋ ਕੇ ਪੰਜਾਬ ਸਰਕਾਰ ਦੇ ਵਕੀਲ ਅਤੇ ਵਿਜੀਲੈਂਸ ਬਿਊਰੋ ਦੇ ਵਕੀਲ ਅੱਗੇ ਕਾਰਵਾਈ ਵਧਾ ਰਹੇ ਨੇ, ਇਹਨੂੰ ਫਾਈਟ ਵਿਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਲਾਂ ਦੱਸਦੇ ਹਾਂ ਕਿ ਪਰਮਿੰਦਰ ਸਿੰਘ ਨੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਮੰਗ ਕੀ ਕੀਤੀ। ਉਹਨਾਂ ਦੀ ਪਹਿਲੀ ਮੰਗ ਸੀ ਕਿ ਜੇਲ੍ਹ ਦੇ ਵਿੱਚ ਮੈਨੂੰ ਘਰ ਦੀ ਰੋਟੀ ਖਾਣ ਦਿੱਤੀ ਜਾਏ, ਯਾਨੀ ਕਿ ਘਰੋਂ ਰੋਟੀ ਆਏ। ਹੋ ਸਕਦਾ ਜੇਲ੍ਹ ਦੇ ਵਿੱਚ ਕੈਦੀਆਂ ਦੀ ਰੋਟੀ ਪਸੰਦ ਸ਼ਾਇਦ ਨਹੀਂ ਆਈ। ਅਗਲਾ ਉਹ ਕਹਿੰਦੇ ਆ ਦੂਜਾ point, F I R number one dated ਪੰਜ ਇੱਕ ਤੇਈ, ਜੋ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤਹਿਤ Flying Squad Police Station Vigilance Bureau Mohali ਵੱਲੋਂ ਦਰਜ ਕੀਤਾ ਗਿਆ, ਉਸ ਤੋਂ ਪੈਦਾ ਹੋਈਆਂ ਸਾਰੀਆਂ ਪ੍ਰੋਸੀਡਿੰਗਸ ਰੋਕਤੀਆਂ ਜਾਣ, ਠੱਪ ਕਰਤੀਆਂ ਜਾਣ। ਪੁਆਇੰਟ ਨੰਬਰ ਤਿੰਨ, ਕੇਸ ਨੂੰ ਸੀਬੀਆਈ ਕੋਲ ਭੇਜ ਦਿੱਤਾ ਜਾਏ ਕਿਉਂਕਿ ਵਿਜੀਲੈਂਸ ਬਿਊਰੋ ਤੋਂ ਸਾਨੂੰ ਇਨਸਾਫ ਮਿਲਣ ਦੀ ਉਮੀਦ ਨਹੀਂ।
ਅੱਗੇ ਕੀ ਹੁੰਦਾ? ਜਸਟਿਸ ਕ੍ਰਿਸ਼ਨ ਮੁਰਾਰੀ ਤੇ ਉਹਨਾਂ ਦੇ ਸਹਿਯੋਗੀ ਜਸਟਿਸ ਸੀ ਟੀ ਰੋਈ, ਜੋ ਕਿ ਇਸ ਬੈਂਚ ਦੇ ਵਿੱਚ ਸ਼ਾਮਲ ਸੀ, ਮੁਰਾਰੀ ਸਾਹਿਬ ਨੇ ਬਹੁਤ ਜਲਦੀ ਰਿਟਾਇਰ ਹੋ ਜਾਣਾ ਹੈ ਅਤੇ ਜਾਂਦੇ ਜਾਂਦੇ ਉਹਨਾਂ ਨੇ ਇੱਕ ਇਹੋ ਜਿਹਾ ਆਦੇਸ਼ ਜਾਰੀ ਕਰ ਦਿੱਤਾ ਜਿਹਦੇ ਉੱਤੇ ਸ਼ੰਕੇ ਖੜੇ ਹੋ ਰਹੇ ਨੇ। ਉਹ ਕਹਿੰਦੇ ਆ ਕਿ ਪੰਜਾਬ ਸਰਕਾਰ ਜੋ ਸੱਤ ਸੌ ਕਰੋੜ ਰੁਪਏ ਦਾ ਸਕੈਂਡਲ Philips ਪਲਾਟਸ ਵਾਲਾ ਹੋਇਆ, ਉਸ ਤੇ ਐਫ ਆਈ ਆਰ ਨੰਬਰ ਇੱਕ ਤੇ ਕੋਈ ਕੋਅਰਸਿਵ ਐਕਸ਼ਨ ਨਹੀਂ ਲਏਗੀ। ਹੁਣ ਇੱਥੇ ਪੁੱਛਣ ਨੂੰ ਜੀ ਕਰਦਾ ਕਿ ਕੀ ਜੇਲ੍ਹ ਦੇ ਵਿੱਚ ਬੈਠ ਕੇ ਜੇਲ੍ਹ ਦੀ ਰੋਟੀ ਖਾਣਾ ਕਿਸੇ ਕਿਸਮ ਦਾ ਕੋਅਰਸਿਵ ਐਕਸ਼ਨ ਗਿਣਿਆ ਜਾ ਸਕਦਾ ਹੈ? ਨਾਲੇ ਉਹਨਾਂ ਨੇ ਆਦੇਸ਼ ਦਿੱਤਾ ਕਿ ਚਾਰ ਹਫ਼ਤਿਆਂ ਲਈ ਅਸੀਂ ਤੁਹਾਨੂੰ ਇਹ ਰਿਲੀਫ ਦਿੰਦੇ ਹਾਂ ਕਿ ਸਾਰੀ ਕਾਰਵਾਈ ਜਿਹੜੀ ਕਿ ਐਫ ਆਈ ਆਰ ਨੰਬਰ ਇੱਕ ਤੋਂ ਪੈਦਾ ਹੋਈ, ਉਸ ਨੂੰ ਰੋਕ ਦਿੱਤਾ ਜਾਏ। ਰੁਕ ਗਈ। ਤੇ ਫਿਰ ਹੁੰਦਾ ਇਹ ਆ ਕਿ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਇਸ ਰਿਲੀਫ ਨੂੰ, ਜਿੱਥੋਂ ਤੱਕ ਮੈਨੂੰ ਨਜ਼ਰ ਆਉਂਦਾ, ਓਵਰਰੇਟ ਕਰਕੇ ਜ਼ਮਾਨਤਾਂ ਦਿੱਤੀਆਂ, ਇੰਟਰਮ ਜ਼ਮਾਨਤਾਂ। ਗੁਲਮੋਹਰ ਦੇ ਡਾਇਰੈਕਟਰ ਤੇ ਪੀ ਐਸ ਆਈ ਸੀ ਦੇ ਅਫਸਰ ਭਾਈ ਸੁਖਦੀਪ ਸਿੰਘ, ਜੋ ਕਿ ਸਾਬਕਾ ਓ ਐਸ ਡੀ ਬਾਦਲ ਦੇ ਰਹਿ ਚੁੱਕੇ ਨੇ, ਉਹਨਾਂ ਨੂੰ ਇੰਟਰਮ ਜ਼ਮਾਨਤ ਮਿਲ ਗਈ। ਉਹ ਭਗੌੜੇ ਹੋਏ ਹੋਏ ਸੀ, ਵਿਜੀਲੈਂਸ ਬਿਊਰੋ ਲੱਭ ਰਹੀ ਸੀ, ਉਹ ਲੁਕੇ ਹੋਏ ਸੀ। ਫਿਰ ਅੱਗੇ ਲੁਕੇ ਹੋਏ ਸੀ ਗੁਲਮੋਹਰ ਟਾਊਨਸ਼ਿਪ ਕੰਪਨੀ ਦੇ ਡਾਇਰੈਕਟਰਸ ਜਾਂ ਕਹੋ ਮਾਲਕ ਜਗਦੀਪ ਸਿੰਘ, ਗੁਰਪ੍ਰੀਤ ਸਿੰਘ ਅਤੇ ਰਾਕੇਸ਼ ਸ਼ਰਮਾ। ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟਰਮ ਰਿਲੀਫ ਮਿਲ ਗਈ, ਯਾਨੀ ਕਿ ਇਹਨਾਂ ਨੂੰ ਐਂਟੀਸਪੇਟਰੀ ਬੇਲ ਨਹੀਂ ਮਿਲੀ, ਪਰ ਕਿਉਂਕਿ ਸੁਪਰੀਮ ਕੋਰਟ ਨੇ ਇੱਕ ਰਿਲੀਫ ਸ਼ਬਦ ਵਰਤਤਾ ਆਪਣੇ ਆਦੇਸ਼ ਦੇ ਵਿੱਚ, ਉਸ ਰਿਲੀਫ ਸ਼ਬਦ ਦੀ ਸਹਾਇਤਾ ਲੈ ਕੇ ਇਹਨਾਂ ਆਰੋਪੀਆਂ ਨੇ ਦਰਖਾਸਤਾਂ ਪਾਈਆਂ, ਵਧੀਆ ਵਕੀਲ ਕਰਕੇ ਤੇ ਜੱਜ ਸਾਹਿਬਾਨ ਨੂੰ ਕਨਵਿੰਸ ਕਰਾਤਾ ਕਿ ਸਾਨੂੰ ਤਾਂ ਜੀ ਜ਼ਮਾਨਤ ਦੇ ਦੇਣੀ ਚਾਹੀਦੀ ਆ, ਤੇ ਹਾਈ ਕੋਰਟ ਨੇ ਜ਼ਮਾਨਤਾਂ ਫਿਰ ਸਾਰੇ ਨੌ ਦੇ ਨੌ ਆਰੋਪੀਆਂ ਨੂੰ ਦੇ ਦਿੱਤੀਆਂ। ਪੰਜਾਬ ਸਰਕਾਰ ਦੇ ਵਕੀਲ ਮੁਰਾਰੀ ਸਾਹਿਬ ਵਾਲੇ ਬੈਂਚ ਦੇ ਫੈਸਲੇ ਤੇ Chief Justice of India D Y Chandrachud ਨੂੰ ਸਮਾਂ ਲੈ ਕੇ ਪ੍ਰਾਈਵੇਟਲੀ ਮਿਲਦੇ ਆ, ਸਾਰੀ ਗੱਲ ਦੱਸਦੇ ਆ। ਜੋ ਸਾਨੂੰ ਪਤਾ ਲੱਗਿਆ, ਚੀਫ ਜਸਟਿਸ ਆਫ ਇੰਡੀਆ ਇਸ ਮਾਮਲੇ ਦਾ ਸੰਗਿਆਨ ਲੈਂਦੇ ਹੋਏ ਸੁਪਰੀਮ ਕੋਰਟ ਦੇ ਇੱਕ ਰਜਿਸਟਰਾਰ ਦੀ ਡਿਊਟੀ ਲਾਉਂਦੇ ਆ ਔਨ ਐਡਮਿਨਿਸਟ੍ਰੇਟਿਵ ਸਾਈਡ, ਪ੍ਰਸ਼ਾਸਨਿਕ ਸਾਈਡ ਤੇ।
ਕਿ ਤੁਸੀਂ ਸਾਰੀ ਗੱਲਬਾਤ ਸੁਣੋ, ਘੋਖ ਕਰੋ, ਡਾਕੂਮੈਂਟਸ ਦੇਖੋ ਤੇ ਫਿਰ ਮੈਨੂੰ ਇਹਦੇ ਬਾਰੇ ਬਰੀਫ ਕਰੋ। ਤੇ ਇਸੇ ਦੌਰਾਨ ਪੰਜਾਬ ਸਰਕਾਰ ਤੇ ਵਿਜੀਲੈਂਸ ਬਿਊਰੋ ਦੇ ਵਕੀਲ ਇੱਕ ਪੰਜ ਦੋ ਹਜ਼ਾਰ ਤੇਈ ਨੂੰ ਇੱਕ miscellaneous application Chief Justice of India ਨੂੰ ਦਿੰਦੇ ਆ। ਇੱਕ ਇੱਕ ਚੀਜ਼ ਸਪਸ਼ਟ ਕਰਦੇ ਆ, ਜਸਟਿਸ ਮੁਰਾਰੀ ਅਤੇ ਜਸਟਿਸ ਰਵੀ ਨੇ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਸਰਕਾਰ ਦਾ ਜਿਹੜਾ ਕੇਸ ਸੀ ਉਸ ਨੂੰ ਪ੍ਰਭਾਵਿਤ ਕੀਤਾ, ਇਹ ਸਪਸ਼ਟ ਦੱਸਿਆ ਜਾਂਦਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਰੇ ਆਦੇਸ਼ਾਂ, ਸਾਰੀਆਂ ਪਟੀਸ਼ਨਸ ਦੀਆਂ ਕਾਪੀਆਂ ਜਿਨ੍ਹਾਂ ਰਾਹੀਂ ਇੰਟਰਮ ਜ਼ਮਾਨਤਾਂ ਹੋਈਆਂ, ਉਹ ਇਸ ਮਿਸਲੇਨੀਅਸ ਐਪਲੀਕੇਸ਼ਨ ਦੇ ਨਾਲ ਲਾਈਆਂ ਜਾਂਦੀਆਂ ਨੇ। ਉਹਨਾਂ ਦੇ ਵਿਸਤਾਰ ਇਸ ਮਿਸਲੇਨੀਅਸ ਐਪਲੀਕੇਸ਼ਨ ਦੇ ਵਿੱਚ ਦਿੱਤੇ ਜਾਂਦੇ ਨੇ। ਕਿਵੇਂ ਸਾਰੇ ਆਰੋਪੀ ਹੌਲੀ ਹੌਲੀ ਅੰਤਰਿਮ ਜ਼ਮਾਨਤ ਲੈ ਗਏ ਚਾਰ ਹਫ਼ਤਿਆਂ ਦੇ ਸਮੇਂ ਨੂੰ ਪੂਰਾ ਹੋਣ ਤੋਂ ਪਹਿਲਾਂ। ਸਟੇ ਚਾਰ ਹਫ਼ਤਿਆਂ ਦੀ ਸੀ, ਉਸ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਇਹ ਆਪਣਾ ਫਾਇਦਾ ਅਦਾਲਤ ਤੋਂ ਲੈ ਗਏ। ਗੁਲਮੋਹਰ ਟਾਊਨਸ਼ਿਪ ਦੇ ਉੱਘੇ ਵਕੀਲ ਵਿਕਰਮ ਚੌਧਰੀ ਇਸ ਮਾਮਲੇ ਦੇ ਵਿੱਚ ਆਰਗਿਊ ਕਰ ਰਹੇ ਸੀ। ਸਮਝਿਆ ਜਾ ਰਿਹਾ ਹੈ, ਸੁਪਰੀਮ ਕੋਰਟ ਤੋਂ ਜਦੋਂ ਸਾਨੂੰ ਸੂਚਨਾ ਮਿਲੀ, ਇਹ ਵਕੀਲ ਸਾਹਿਬ ਬਹੁਤ ਹੀ ਕਾਬਿਲ ਨੇ, ਹਰ ਗੁੰਝਲਦਾਰ ਮਸਲੇ ਨੂੰ ਸੁਲਝਾਉਣ ਦੀ ਸਮਰੱਥਾ ਰੱਖਦੇ ਨੇ ਤੇ Philips ਪਲਾਟ ਸਕੈਂਡਲ ਦਾ ਮਸਲਾ ਵੀ ਇਹਨਾਂ ਨੇ ਗੁਲਮੋਹਰ ਟਾਊਨਸ਼ਿਪ ਕੰਪਨੀ ਦੇ ਹੱਕ ਵਿੱਚ ਕਾਫੀ ਹੱਦ ਤੱਕ ਸੁਲਝਾ ਹੀ ਦਿੱਤਾ ਸੀ, ਇਹੀ ਲੱਗਦਾ ਸੀ। ਅਸੀਂ ਐਡਵੋਕੇਟ ਵਿਕਰਮ ਚੌਧਰੀ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਡਾ ਫੋਨ ਚੱਕਿਆ। ਅਸੀਂ ਪੁੱਛਿਆ, ਤੁਸੀਂ ਗੁਲਮੋਹਰ ਟਾਊਨਸ਼ਿਪ ਦੇ ਵਕੀਲ ਹੋ? ਕਹਿੰਦੇ ਹਾਂ ਜੀ। ਅਸੀਂ ਪੁੱਛਿਆ ਕਿ ਕੀ ਤੁਸੀਂ ਸੋਚਦੇ ਹੋ ਜਿਹੜਾ ਫੈਸਲਾ ਜਸਟਿਸ ਮੁਰਾਰੀ ਤੇ ਜਸਟਿਸ ਰਵੀ ਨੇ ਕੀਤਾ, ਬਿਨਾਂ ਪੰਜਾਬ ਸਰਕਾਰ ਦਾ ਪੱਖ ਜਾਣੇ, ਵਿਜੀਲੈਂਸ ਬਿਊਰੋ ਦਾ ਪੱਖ ਜਾਣੇ, ਇਹ non untenable in the eyes of law, this is illegal, ਕੀ ਤੁਸੀਂ ਇਸ ਨੂੰ ਮੰਨਦੇ ਹੋ? ਕਿ ਜੀ ਮੈਂ ਇੱਕ ਜੁਡੀਸ਼ੀਅਲ ਆਰਡਰ ਤੇ ਕਮੈਂਟ ਕਿਸ ਤਰ੍ਹਾਂ ਕਰ ਸਕਦਾ? ਬਾਕੀ ਮੈਂ ਸੀਨੀਅਰ ਐਡਵੋਕੇਟ ਸੀ, ਮੈਂ ਅਦਾਲਤ 'ਚ ਪੇਸ਼ ਹੋਇਆ। ਮੈਂ ਤੁਹਾਨੂੰ ਨੰਬਰ ਦਿੰਦਾ ਆਪਣੇ ਐਡਵੋਕੇਟ ਔਨ ਰਿਕਾਰਡ ਦਾ, ਤੁਸੀਂ ਮੇਰੇ ਜੂਨੀਅਰ ਨਾਲ ਗੱਲ ਕਰੋ, ਉਹ ਤੁਹਾਨੂੰ ਦੱਸੇਗਾ ਕਿ ਮਸਲਾ ਹੈ ਕੀ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਨਹੀਂ, ਅਸੀਂ ਜਵਾਬ ਤੁਹਾਡੇ ਤੋਂ ਲੈਣਾ, ਤੁਸੀਂ ਆਰਗੂ ਕੀਤਾ, ਤੁਸੀਂ ਟੀਮ ਲੀਡ ਕੀਤੀ, ਗੁਲਮੋਹਰ ਦੇ ਤੁਸੀਂ ਵੱਡੇ ਵਕੀਲ ਹੋ, ਤੁਸੀਂ ਗੁੰਝਲਦਾਰ ਮਸਲੇ ਸੁਲਝਾਉਂਦੇ ਹੋ, ਤੁਸੀਂ ਕਾਈਂਡਲੀ ਸਾਨੂੰ ਦੱਸੋ ਕਿ ਤੁਹਾਨੂੰ ਤੁਹਾਡੇ ਤਜਰਬੇ ਦੇ ਅਨੁਸਾਰ ਐਜ਼ ਐਨ ਐਡਵੋਕੇਟ, ਲੰਬਾ ਤਜਰਬਾ, ਲੰਬੀ ਪੜ੍ਹਾਈ, ਵੱਡੀ ਪੜ੍ਹਾਈ, ਉਹਦੇ ਬੇਸਿਸ ਤੇ ਤੁਸੀਂ ਕਹਿ ਸਕਦੇ ਹੋ ਕਿ ਕੀ ਸੁਪਰੀਮ ਕੋਰਟ ਦਾ ਇਹ ਫੈਸਲਾ ਕਾਨੂੰਨ ਦੀ ਨਿਗਾਹ ਵਿੱਚ ਇੱਕ ਅੱਛਾ ਫੈਸਲਾ ਸੀ? ਕਹਿ ਸਕਦੇ ਹੋ। ਖੈਰ, ਉਹਨਾਂ ਨੇ ਕਿਹਾ ਜੀ, "I would not like to comment on the court's order." ਚਲੋ, ਨਾ ਕਰੋ। ਅੱਗੇ ਆਉਂਦੇ, ਮੁਰਾਰੀ ਵਾਲੇ ਬੈਂਚ ਨੇ ਅੱਗੇ ਆਦੇਸ਼ ਦਿੱਤਾ ਤੇ ਜਿਸ ਦੀ ਪੜਚੋਲ ਹੁਣ ਚੀਫ ਜਸਟਿਸ ਡੀ ਵੀ ਚੰਦਰਾਚੂੜ ਖੁਦ ਪੰਦਰਾਂ ਮਈ, ਯਾਨੀ ਕਿ ਸੋਮਵਾਰ ਨੂੰ ਆਪਣੀ ਅਦਾਲਤ ਦੇ ਵਿੱਚ ਕਰਨਗੇ। ਹੁੰਦਾ ਇਹ ਹੈ ਨਾਰਮਲੀ ਜਦੋਂ ਵੀ ਕਿਸੇ ਵੀ ਬੈਂਚ ਦੇ ਆਦੇਸ਼ ਤੇ ਕੋਈ ਕਨਫਿਊਜ਼ਨ ਹੋਵੇ, ਯਾਨੀ ਕਿ ਕੋਈ ਧੁੰਦਲਾਪਣ ਹੋਵੇ, ਉਹਦੇ ਤੇ ਜੇ ਕੋਈ ਕਲੈਰੀਫਿਕੇਸ਼ਨ ਬਾਰੇ ਐਪਲੀਕੇਸ਼ਨ ਆਵੇ, ਤਾਂ ਨਾਰਮਲੀ ਉਹਨਾਂ ਜੱਜ ਸਹਿਬਾਨ ਕੋਲ ਹੀ ਉਹ ਕਲੈਰੀਫਿਕੇਸ਼ਨ ਐਪਲੀਕੇਸ਼ਨ ਭੇਜੀ ਜਾਂਦੀ ਆ, ਕਿਉਂਕਿ ਉਹਨਾਂ ਨੇ ਕੇਸ ਸਟੱਡੀ ਕੀਤਾ ਹੁੰਦਾ ਤੇ ਉਹ ਉਸ ਤੇ ਅੱਛਾ ਵਧੇਰੇ ਜਾਣਕਾਰੀ ਵਾਲਾ ਫੈਸਲਾ, ਕਲੈਰੀਫਿਕੇਸ਼ਨ ਦੇ ਸਕਦੇ ਆ। ਪਰ ਇਸ ਕੇਸ ਦੇ ਵਿੱਚ ਕੀ ਹੋਇਆ? Chief justice of India D ਵੀ ਚੰਦਰਚੂੜ ਨੇ ਇਸ ਮਾਮਲੇ ਨੂੰ, ਕਲੈਰੀਫਿਕੇਸ਼ਨ ਨੂੰ ਆਪਣੇ ਕੋਲ ਰੱਖਿਆ। ਉਹਨਾਂ ਨੇ ਕਿਹਾ, ਇਸ ਦੀ ਹੁਣ ਜਾਂਚ ਜਾਂ ਇਸ ਤੇ ਆਦੇਸ਼, ਅਗਲੇ ਆਦੇਸ਼ ਮੈਂ ਦੇਵਾਂਗਾ ਇਸ ਨੂੰ, ਯਾਨੀ ਕਿ ਉਹ ਪੁਰਾਣੇ ਬੈਂਚ ਕੋਲ, ਜਸਟਿਸ ਮੁਰਾਰੀ ਵਾਲੇ ਬੈਂਚ ਕੋਲ ਨਹੀਂ ਭੇਜਿਆ ਗਿਆ। ਇਹ ਮਾਮਲਾ ਲੱਗਿਆ ਚਾਰ ਪੰਜ ਦੋ ਹਜ਼ਾਰ ਤੇਈ ਨੂੰ। ਉਸ ਦਿਨ ਸਮੇਂ ਦੀ ਕਿੱਲਤ ਹੋਣ ਕਰਕੇ ਚੀਫ ਜਸਟਿਸ ਆਫ ਇੰਡੀਆ ਇਹ ਮਾਮਲਾ ਟੇਕ ਅਪ ਨਹੀਂ ਕਰ ਸਕੇ। ਹੁਣ ਇਹੀ ਮਾਮਲਾ ਫਿਰ ਲੱਗ ਰਿਹਾ ਹੈ ਪੰਦਰਾਂ ਤਰੀਕ ਨੂੰ, ਸੋਮਵਾਰ ਨੂੰ, ਔਰ ਉਮੀਦ ਹੈ ਕਿ ਇਸ ਤੇ ਕੋਈ ਸੁਖਾਵਾਂ ਫੈਸਲਾ ਪੰਜਾਬ ਸਰਕਾਰ ਲਈ, ਵਿਜੀਲੈਂਸ ਬਿਊਰੋ ਲਈ, ਪੰਜਾਬ ਦੇ ਲੋਕਾਂ ਲਈ ਤੇ ਸੱਤ ਸੌ ਕਰੋੜ ਰੁਪਇਆ ਬਚਾਉਣ ਦੇ ਸੰਬੰਧ ਦੇ ਵਿੱਚ ਸਾਹਮਣੇ ਆਏਗਾ। ਇਸ ਕਿਸਮ ਦੀ ਉਮੀਦ ਰੱਖੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਪਰਚਾ ਦਰਜ ਹੋਣ ਤੋਂ ਬਾਅਦ ਨੀਲਿਮਾ ਆਈਏਐਸ, ਜੋ ਕਿ ਇਹਦੇ ਘੇਰੇ ਵਿੱਚ ਆ ਗਈ ਸੀ ਕੇਸ ਤੇ, ਭਾਈ ਸੁਖਦੀਪ ਸਿੰਘ, ਯਾਨੀ ਕਿ ਸਾਬਕਾ ਓਐਸਡੀ ਟੂ ਬਾਦਲਸ, ਗੁਲਮੋਹਰ ਦੇ ਡਾਇਰੈਕਟਰਸ ਯਾਨੀ ਕਿ ਮਾਲਕ ਜਗਦੀਪ ਸਿੰਘ, ਗੁਰਪ੍ਰੀਤ ਸਿੰਘ ਅਤੇ ਰਾਕੇਸ਼ ਕੁਮਾਰ ਸ਼ਰਮਾ, ਉਹ ਜਦੋਂ ਫਰਾਰ ਹੋ ਗਏ, ਭਾਵੇਂ ਨੀਲਿਮਾ ਦੇ ਕੇਸ ਦੇ ਵਿੱਚ ਉਹਨਾਂ ਤੇ ਵਿਰੁੱਧ ਕਾਰਵਾਈ ਨਹੀਂ ਹੋਈ, ਪਰ ਟੈਕਨੀਕਲੀ ਟੈਕਨੀਕਲੀ ਉਸ ਨੂੰ ਗੈਰ ਹਾਜ਼ਰ ਸਮਝਿਆ ਜਾਏਗਾ, ਉਸ ਨੂੰ ਫਰਾਰ ਹੀ ਸਮਝਿਆ ਜਾਏਗਾ until and unless she is absolved from the F I R, ਜਾਂ ਇਹ ਕਿਹਾ ਜਾਏ ਕਿ ਵਿਜੀਲੈਂਸ ਬਿਊਰੋ ਕੋਈ ਹੋਰ ਡੂੰਘੀ ਘੋਖ ਕਰਕੇ ਇਸ ਨਤੀਜੇ ਤੇ ਪਹੁੰਚੇ ਕਿ ਮੈਡਮ ਨੀਲਿਮਾ ਦਾ ਕੋਈ ਕਸੂਰ ਨਹੀਂ ਸੀ, ਸੋ ਉਹਨਾਂ ਦਾ ਨਾਮ ਇਸ ਪਰਚੇ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਉਸ ਵਕਤ ਤੱਕ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਬਾਕੀਆਂ ਵਾਂਗੂ ਭਗੌੜਾ ਹੀ ਗਿਣਿਆ ਜਾਏਗਾ। ਇਹ ਹੋਇਆ ਕਿਉਂ? ਆਈਏਐਸ ਲੌਬੀ ਨੇ ਜ਼ੋਰ ਪਾਇਆ ਪੰਜਾਬ ਸਰਕਾਰ ਤੇ, ਭਗਵੰਤ ਮਾਨ ਤੇ, ਚੀਫ ਸੈਕਟਰੀ ਤੇ।
ਤੇ ਫਿਰ ਇਹ ਮਸਲਾ ਠੰਡੇ ਬਸਤੇ 'ਚ। ਅਗਲੇ ਜਿਹੜੇ ਆਈਏਐਸ ਅਧਿਕਾਰੀ ਇਸ ਕਾਂਡ ਦੇ ਵਿੱਚ ਅੱਗੇ ਆ ਰਹੇ ਸੀ, ਯਾਨੀ ਕਿ ਕੁਝ ਉਹਨਾਂ ਦਾ ਜਿਹੜਾ ਰੋਲ ਕੁਐਸਚਨੇਬਲ ਨਜ਼ਰ ਆ ਰਿਹਾ ਸੀ, ਜਾਂਚ ਚੱਲ ਰਹੀ ਸੀ, ਉਹ ਸਨ P S I D C ਦੇ ਐਮ ਡੀ ਸੀ ਸਿਬਨ, ਜਿਹੜੇ ਕਿ ਅੱਜਕੱਲ ਇਲੈਕਸ਼ਨ ਡਿਪਾਰਟਮੈਂਟ ਦੇ ਵਿੱਚ ਲੱਗੇ ਹੋਏ ਨੇ ਤੇ ਜਲੰਧਰ ਵਾਲੀ ਚੋਣ ਉਹਨਾਂ ਨੇ ਕਰਾਈ ਆ। ਤੇ ਇਹ ਸਾਰੇ ਮਸਲੇ ਹਜੇ ਖੜੇ ਨੇ। ਤੇ ਉਹ ਤੋਂ ਬਾਅਦ ਜਿਹੜਾ ਇਹ ਹੋਇਆ ਸੁਪਰੀਮ ਕੋਰਟ ਦਾ ਆਦੇਸ਼, ਜਿਸ ਦੇ ਵਿੱਚ ਵਕੀਲ ਸਾਹਿਬਾਨ ਨੇ ਇੱਕ ਬਹੁਤ ਹੀ ਵਧੀਆ ਆਰਡਰ, ਜੋ ਕਿ ਗੁਲਮੋਹਰ ਲਈ ਵਧੀਆ, ਉਹ ਪਾਸ ਕਰਵਾਇਆ। ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਚਾਰ ਹਫ਼ਤਿਆਂ ਦੇ ਸਟੇ ਆਰਡਰ ਨੂੰ ਓਵਰਰੇਟ ਕਰਕੇ ਜਿੰਨੇ ਵੀ ਭਗੌੜੇ ਸ਼ਗੌੜੇ ਜਿੰਨੇ ਵੀ ਸੀ, ਸਾਰਿਆਂ ਨੂੰ ਇੰਟਰਮ ਜ਼ਮਾਨਤਾਂ ਦੇ ਦਿੱਤੀਆਂ। ਤੇ ਹੁਣ ਕਲੈਰੀਫਿਕੇਸ਼ਨ ਦੀ ਤਰੀਕ ਆ ਰਹੀ ਆ। Let's see ਉਹ 'ਚ ਹੁੰਦਾ ਕੀ ਆ। ਇੱਥੇ ਇਹ ਘੋਖਣ ਵਾਲੀ ਗੱਲ ਹੈ ਜਾਂ ਵਾਚਣ ਵਾਲੀ ਗੱਲ ਹੈ ਕਿ ਚੀਫ ਜਸਟਿਸ ਦੇ ਆਦੇਸ਼ ਨਾਲ ਕੀ ਸਾਰੀਆਂ ਕੱਚੀਆਂ ਜ਼ਮਾਨਤਾਂ, ਇੰਟਰਮ ਜ਼ਮਾਨਤਾਂ ਰੱਦ ਹੋ ਸਕਣਗੀਆਂ? ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹਨਾਂ ਲੋਕਾਂ ਦੀ, ਇਹਨਾਂ ਦੋਸ਼ੀਆਂ ਦੀ ਕਸਟੋਡੀਅਲ ਇੰਟਰੋਗੇਸ਼ਨ ਹੋਣੀ ਬਹੁਤ ਜ਼ਰੂਰੀ ਸੀ, ਪਰ ਉਹ ਹੁਣ ਤੱਕ ਨਹੀਂ ਹੋ ਸਕੀ। ਪਹਿਲਾਂ ਆਈਏਐਸ ਲੌਬੀ, ਫਿਰ ਵਕੀਲ ਸਾਹਿਬਾਨ, ਫਿਰ ਜੱਜ ਸਾਹਿਬਾਨ ਆਪਣੇ ਆਦੇਸ਼ ਇਹੋ ਜਿਹੇ ਜਾਰੀ ਕਰਦੇ ਰਹੇ ਜਿਹਦੇ ਨਾਲ ਵਿਜੀਲੈਂਸ ਬਿਊਰੋ ਦੇ ਹੱਥ ਬੰਦੇ ਬੰਨੇ ਗਏ ਜਾਪਦੇ ਆ। ਨਾਓ ਆਰ ਟੇਕ, ਸਾਡਾ ਕੀ ਮੰਨਣਾ, ਚੀਫ ਜਸਟਿਸ ਆਫ ਇੰਡੀਆ ਨੂੰ ਮੁਰਾਰੀ ਬੈਂਚ ਦੇ ਆਦੇਸ਼ ਦਾ ਮਨਸ਼ਾ ਤੇ ਲੀਗੈਲਿਟੀ ਦੀ ਤਹਿ ਤੱਕ ਜਾਣਾ ਚਾਹੀਦਾ। Not that only ਕਿ legally this stands clarified, but Chief Justice needs to look into ਕਿ ਉਹਦੀ ਤਹਿ ਕੀ ਸੀ, ਮਨਸ਼ਾ ਕੀ ਸੀ ਇਸ ਆਦੇਸ਼ ਦੀ। ਕੀ ਇਹ ਸਿਰਫ ਜਸਟਿਸ ਹੀ ਮਨਸ਼ਾ ਸੀ, to reach at the ends of justice? ਇਹ ਚੀਜ਼ ਤੈਅ ਕਰਨੀ ਚੀਫ ਜਸਟਿਸ ਸਾਹਿਬ ਨੂੰ ਜ਼ਰੂਰ ਕਰਨੀ ਚਾਹੀਦੀ ਆ, ਬੇਨਤੀ ਕਰਦੇ ਹਾਂ। ਪੁਆਇੰਟ ਨੰਬਰ ਦੋ, ਪੰਜਾਬ ਸਰਕਾਰ ਦੇ ਵਕੀਲਾਂ ਨੇ ਲੋਕਾਂ ਦਾ ਸੱਤ ਸੌ ਕਰੋੜ ਰੁਪਇਆ ਖੁੰਝਦਾ ਵੇਖ ਕੇ ਜੋ ਕਦਮ ਚੁੱਕੇ, ਜਿਵੇਂ ਉਹਨਾਂ ਨੇ ਚੀਫ ਜਸਟਿਸ ਆਫ ਇੰਡੀਆ ਨੂੰ ਸਾਰੀ ਗੱਲ ਸੁਣਾਈ ਟਾਈਮ ਲਾ ਕੇ, ਤੇ ਜਾਂ ਫਿਰ ਹੁਣ ਜਿਸ ਕਿਸਮ ਨਾਲ ਉਹਨਾਂ ਨੇ ਕਲੈਰੀਫਿਕੇਸ਼ਨ ਵਾਸਤੇ ਮਿਸਲੇਨੀਅਸ ਐਪਲੀਕੇਸ਼ਨ ਪਾਈ ਹੈ, ਇਸ ਦੀ ਸ਼ਲਾਘਾ ਕਰਨੀ ਬਣਦੀ ਹੈ। ਪਰ ਗੱਲ ਇੱਥੇ ਨਹੀਂ, ਉਹਨਾਂ ਨੂੰ ਅੱਗੇ ਤੋਂ ਵੀ ਸਤਰਕ ਰਹਿਣਾ ਪਏਗਾ ਕਿ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਵਾਲੇ ਲੋਕ ਕੀ ਕੀ ਕਰਦੇ ਨੇ, ਉਹਨਾਂ ਨੂੰ ਵਾਚਣਾ ਪਏਗਾ। ਪੁਆਇੰਟ ਨੰਬਰ ਤਿੰਨ, ਹਾਈ ਕੋਰਟ 'ਚ ਅਗਲੀ ਤਰੀਕ ਅਠਾਰਾਂ ਪੰਜ ਦੋ ਹਜ਼ਾਰ ਤੇਈ ਨੂੰ ਆ। ਉਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵਕੀਲਾਂ ਨੂੰ ਇਹ ਕਰਨਾ ਚਾਹੀਦਾ ਕਿ ਇਹਨਾਂ ਸਾਰੀਆਂ ਕੱਚੀਆਂ ਜ਼ਮਾਨਤਾਂ ਦੇ ਵਿਰੁੱਧ ਕੈਂਸਲੇਸ਼ਨ ਐਪਲੀਕੇਸ਼ਨਸ ਦਾਇਰ ਕਰ ਦਿੱਤੀਆਂ ਜਾਣ। ਪੁਆਇੰਟ ਨੰਬਰ ਚਾਰ, ਇਸ ਮਾਮਲੇ ਨੂੰ ਉਜਾਗਰ ਕਰਨ ਵਾਲੀ ਸਭ ਤੋਂ ਪਹਿਲੀ ਜਥੇਬੰਦੀ ਪੰਜਾਬ ਅਗੇਂਸਟ ਕਰਪਸ਼ਨ, ਜਿਸ ਦੇ ਮੁਖੀ ਸਤਨਾਮ ਦੌਂ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਆਪਣੀ ਆਰਗੇਨਾਈਜੇਸ਼ਨ ਦੇ ਨਾਲ ਉੱਘੇ ਵਕੀਲ, ਐਕਸਪੀਰੀਅੰਸਡ ਵਕੀਲ ਨਾਲ ਜੋੜਨ ਤੇ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਜਿੱਥੇ ਕਿ ਕ੍ਰਾਈਮ ਹਾਈਬ੍ਰਿਡ ਹੋ ਗਿਆ, ਹਾਈਬ੍ਰਿਡ ਕ੍ਰਾਈਮ ਨੂੰ ਰੋਕਣ ਲਈ ਉਹ ਕਾਰਜਸ਼ੀਲ ਹੋ ਸਕਣ। ਅਸੀਂ ਪੰਜਾਬ ਦਸਤਾਵੇਜ਼ ਵੱਲੋਂ ਇਹ ਅਹਿਦ ਕਰਦੇ ਹਾਂ ਕਿ ਅਸੀਂ ਭ੍ਰਸ਼ਟਾਚਾਰ ਵਿਰੋਧੀ ਮੁਹਿੰਮ ਦੇ ਵਿੱਚ ਇਹਨਾਂ ਸਾਰੇ ਜਥੇਬੰਦੀਆਂ ਨਾਲ, ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ ਦੀ ਪਾਲਿਸੀ ਨਾਲ, ਵਿਜੀਲੈਂਸ ਬਿਊਰੋ ਦੀ ਕਾਰਵਾਈਆਂ ਨਾਲ ਤੇ ਪੰਜਾਬ ਅਗੇਂਸਟ ਕਰਪਸ਼ਨ ਜਿਹੜੀ ਜਥੇਬੰਦੀ ਆ ਉਹਦੇ ਨਾਲ ਮੋਢੇ ਨਾਲ ਮੋਢਾ ਚੱਲਾਂ ਲਾ ਕੇ ਚੱਲਾਂਗੇ ਤੇ ਉਹਨਾਂ ਦੇ ਸਹਿਯੋਗ ਨਾਲ ਅੱਗੇ ਵਧਾਂਗੇ। ਇਹਨਾਂ ਗੱਲਾਂ ਦੇ ਨਾਲ ਮੈਂ ਇਜਾਜ਼ਤ ਚਾਹੁੰਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।